ਸਾਰਪੁਰ ਦੇ ਨਜ਼ਦੀਕ ਪਿੰਡ ਦਿয়ালਪੁਰ ਵਿਖੇ ਦਿਨ ਦਿਹਾੜੇ ਚੋਰਾਂ ਨੇ ਘਰ ਦਾ ਤਾਲਾ ਤੋੜ ਕੇ ਲੱਖਾਂ ਦਾ ਸਮਾਨ ਚੋਰੀ-ਚੋਰੀ ਕਰਕੇ ਲੈ ਗਏ ਇਸ ਸਬੰਧ ਵਿੱਚ ਪ੍ਰਾਪਤ ਜਾਣਕਾਰੀ ਅਨੁਸਾਰ ਦਿয়ালਪੁਰ ਦੇ ਮਹੱਲਾ ਪੱਖਾ ਵਾਲਾ ਵਿੱਚ ਬਚਿੱਤਰ ਸਿੰਘ ਪੁੱਤਰ ਪਖਰ ਸਿੰਘ ਆਪਣੇ ਪਰਿਵਾਰ ਨਾਲ ਰਿਸ਼ਤੇਦਾਰਾਂ ਵੱਲ ਆਪਣੇ ਘਰ ਨੂੰ ਤਾਲਾ ਲਗਾ ਕੇ ਗਏ ਸਨ ਚੋਰਾਂ ਨੇ ਪਿੱਛੋਂ ਲਗਭਗ 4 ਵਜੇ ਦੇ ਕਰੀਬ ਅੰਦਰ ਜਾ ਕੇ 1.5 ਲੱਖ ਦੇ ਕਰੀਬ ਨਕਦੀ ਅਤੇ 9 ਤੋਲੇ ਸੋਨੇ ਦੇ ਕਰੀਬ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ ਲਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਤਸਵੀਰਾਂ ਜਾਨੋ ਸਰਪੰਚ ਸਾਹਿਬ ਨੂੰ ਕਾਲ ਕੀਤੀ ਸਰਪੰਚ ਸਾਹਿਬ ਆ ਗਏ ਫਰਾਫਟ 5 ਗਮਿੰਟ ਬਾਅਦ ਅਸੀਂ ਉਹਨਾਂ ਨੂੰ ਮੌਕਾ ਦਿਖਾ ਲਿਆ ਉਹਨੇ ਫੇਰ ਕਾਲ ਕੀਤਾ ਅੱਗੇ ਜਾ ਕੇ ਥਾਣੇਦਾਰ ਨੂੰ ਥਾਣੇਦਾਰ ਸਾਹਿਬ ਆਏ ਆ ਮੇਰਾ ਖਿਆਲ ਤਕਰੀਬਨ 8:30 ਹੋ ਗਏ ਮੈਂ ਇਹ ਨਾ ਜਾਣਦਾ ਨਹੀਂ ਉਹ ਆਏ ਉਹਨੇ ਆਪਣੀ ਕਾਰਵਾਈ ਕੀਤੀ ਸਭ ਕੁਝ ਕਰਕੇ ਉਹ ਸਾਨੂੰ ਕਹਣ ਲੱਗੇ ਆਪਣਾ ਆਈਡੀਆ ਲਾ ਕੇ ਸਵੇਰੇ ਸਾਨੂੰ ਦੱਸੋ ਤੁਹਾਡੀ ਡੀਲਬਾਰੀ ਕਿਹੜੀ ਕਿਹੜੀ ਚੁੱਕੀ ਕੀ ਗਿਆ ਕਿਦਾਂ ਕਰਦਾ ਗਿਆ ਕਿਹੜੀ ਚੀਜ਼ ਤੁਹਾਡੀ ਘੱਟੀ ਬੱਧੀ ਆ ਤੁਸੀਂ ਆਪਣਾ ਦੇ ਲਓ ਬਾਕੀ ਰਿਪੋਰਟ ਸਾਨੂੰ ਸਵੇਰੇ ਦੇ ਦੇ ਨੁਕਸਾਨਾਂ ਕਈ ਤੁਹਾਡਾ ਕਿੰਨਾ ਕੁ ਹੋਇਆ ਨਕਸਾਨ ਜੀ ਹੁਣ ਤੁਸੀਂ ਆਈਡੀਆ ਲਾ ਕੇ ਦੇ ਲੋ ਜਿਹੜਾ 1 3 40 ਦੇ ਲਾਗੇ ਨਗਦਵਲ ਗਿਆ ਆ ਤੇ ਬਾਕੀ 8 ਜਾਂ 9 ਟੋਲੇ ਸੁਣਾਉਗਾ ਟੋਟਲ ਸੰਸਾਨ ਆਈਡੀਆ ਕਿੰਨੇ ਦਾ ਲੱਗਦਾ ਹੋਊਗਾ ਸਾਡਾ ਕਿੰਨਾ ਕੀ ਆ ਜੇ ਆਹ ਤੁਸੀਂ ਆਈਡੀਆ ਲਾ ਕੇ ਦੇ ਲੋ ਕੀ ਬਣਦਾ ਹੋਊਗਾ ਕਿੰਨਾ ਦਾ ਬਣਦਾ ਹੋਊਗਾ ਠੀਕ ਇਸ ਤੋਂ ਕਹਦਾ ਵੀ ਉਹ ਸੰਸਾਨ ਤੁਹਾਡਾ ਨਹੀਂ ਜੀ ਹੋਰ ਕੋਈ ਨਹੀਂ ਹੋਇਆ ਬਸ ਛੋਰੇ ਹੋਈ ਚੀਜ਼ਾਂ ਜਿਹੜੀਆਂ ਲਬਾਜੀਆਂ ਫੋੜੀਆਂ ਨੋਕਤ ਤੋੜੇ ਆ ਉਹ ਤੋੜ ਕੇ ਤੇ ਲੈ ਕੇ ਜਿਹੜਾ ਉਹਨਾਂ ਦੇ ਸੁੱਕਾ ਮਾਲ ਆਇਆ 20 ਮਿੰਟਾਂ ਜੋ ਕਰ ਕੁੱਤੇ ਕਾਂ ਚਲੇ ਗਏ ਆ ਤੇ ਅਸੀਂ ਤਿੰਨ ਚਾਰ ਮਿੰਟ ਬਾਅਦ ਅਸੀਂ ਪਹੁੰਚੇ ਆ ਤੁਹਾਨੂੰ ਕੈਮਰਾ ਵਿੱਚ ਸ਼ੋ ਹੁੰਦਾ ਆ ਵੀ ਉਹਨਾਂ ਚਾਰ ਮਿੰਟ ਗਏ ਉਹ ਹੋ ਗਿਆ ਤੇ ਦੇਖੋ ਨਾ ਇਹ ਨਹੀਂ ਪਤਾ ਕਿਸ ਨੇ ਸੂਹ ਦੇਤੀ ਜਾਂ ਕਿੱਦਾਂ ਕੀਤੀ ਆ ਤੇ ਅਸੀਂ ਆ ਕੇ ਬੂਆ ਖੋਲਿਆ ਜੀ ਅਸੀਂ ਗੱਡੀ ਅੰਦਰ ਵਾਣ ਲੱਗੇ ਆਲੇ ਘਰੋਂ ਮੇਰੇ ਦੌੜੀ ਆਈ ਉਹ ਕਹਿੰਦੀ ਬੂਆ ਖੁੱਲ ਆਇਆ ਸਾਡੇ ਕਾਕੇ ਦਾ ਨਾਂ ਲੈ ਬਚਤ ਤਖੋਂ ਆਪਣਾਂ ਅੰਦਰ ਜਦ ਦੇਖਿਆ ਤਾਂ ਕਿਨੇ ਘਰੇ ਬੂਹੇ ਸਾਡੇ ਅੰਦਰ ਮੇ ਖੋਲੇ ਆ ਲਵਾਰੀਆਂ ਚਾ ਆ ਰਿਹਾ ਚੌਲਵਾਰੀਆਂ ਦੇ ਲੋਕ ਚੁੱਟੇ ਹੋਏ ਆ ਤੇ ਉਹ ਜੀ ਫੇ ਬਾਤ ਨੂੰ ਝੋੜਾ ਪਾਇਆ ਮੈਂ ਕਿ ਤੂੰ ਇਦਾਂ ਨਾ ਕਰ ਬਾਹਰੋਂ ਸਾਧ ਕੇ ਨਿਆਣਿਆਂ ਨੂੰ ਆਪਾਂ ਮੂਵੀ ਬਣਾ ਲਈਏ ਫੇ ਉਹਨਾਂ ਚੰਨ ਸਰਪੰਚ ਸਾਹਿਬ ਆ ਗਏ ਤੇ ਇਹਨਾਂ ਫੇ ਆਪੇ ਛਾੜੀ ਕਾਰਵਾਈ ਚੜ੍ਹੇ ਨੇ ਕੀਤੀ ਆ ਜੋ ਵੀ ਕੀਤਾ ਇਹ ਨਹੀਂ ਸੱਧਿਆ ਥਾਣੇਦਾਰ ਨੂੰ ਸਾਨੂੰ ਨਹੀਂ ਪਤਾ ਕਿੱਦਾਂ ਇਹਨਾਂ ਉਹਨਾਂ ਨੂੰ ਪਰਮਾਨੈਂਟ ਕੀਤਾ ਕਿੱਦਾਂ ਇਹ ਉਹ ਸਾਧ ਲੈ ਇਹਨਾਂ ਨੇ ਤੁਹਾਡੇ ਕੈਮਰੇ ਲੱਗੇ ਹੋਏ ਆ ਹਾਂਜੀ ਸਾਡੇ ਕੈਮਰੇ ਲੱਗੇ ਆ ਇਹ ਕੈਮਰੇ ਜਾਂਦੀਆਂ ਫੋਟੋ ਕਿੰਨੇ ਬੰਦੇ ਕੈਮਰੇ ਟੈਵਰੇ 6 ਲੱਗੇ ਆ ਜੀ ਬੰਦੇ ਕਿੰਨੇ ਨਜ਼ਰ ਆਉਂਦੇ ਬੰਦੇ 3 ਨਜ਼ਰ ਆਉਂਦੇ ਆਈ ਮੋਟਰਸਾਈਕਲ ਤੇ ਅੰਦਰ ਕੋਈ ਆਇਆ ਦੋ ਜਣੇ ਬਾਹਰ ਖੜੇ ਗਏ ਆਂ ਬਦੇ ਬੂਟੇ ਕੋਧੀਓ ਚੜਿਆ ਗੇਟ ਤੇ ਚੜ ਕੇ ਅੰਦਰ ਆਵੜਿਆ ਉੱਥੋਂ ਦੀ ਵੱਡੀ ਗੇਟ ਤੇ ਅੰਦਰਲੇ ਪਾਸੇ ਬਾਹਰ ਦਾ ਜਿੰਦਾ ਲੱਗਾ ਰਹਿਣਾ ਤਾਂ ਅੰਦਰ ਆ ਕੇ ਰੇਲ ਦਾ ਜਿੰਦਾ ਤੋੜ ਕੇ ਤੇ ਉਹ ਮਰਾ ਪਤਾ ਨਹੀਂ ਹੁਣ 15-20 ਮਿੰਟਾਂ ਦੇ ਵਿੱਚ ਕਿਹੜੀ ਕਿਹੜੀ ਚੀਜ਼ ਨਾਲ ਸਾਡੇ ਲੋਕਰ ਤੋੜਤੇ ਸਨ ਠੀਕ ਹੈ